ਹੁਣ ਜਿਹਨੂੰ ਗੁਰੂ ਕਹਿ ਦੇਵੇ ਤੂੰ ਭਵ ਸਾਗਰ ਤੋਂ ਪਾਰ ਹੋ ਜਾਏਗਾ, ਫਿਰ ਉਹਨੂੰ ਡਰ ਕਾਹਦਾ ਹੈ?
ਗੁਰੂ ਕਹਿ ਦੇ ਪਾਰ ਹੋ ਜਾਏਗਾ, ਉਹਨੂੰ ਡਰ ਕਾਹਦਾ?
ਤੇ ਗੁਰਬਾਣੀ ਕਹਿੰਦੀ ਹੈ, ਸਿਮਰੋ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਹ ਲੋਕ ਪਰਲੋਕ ਸੰਗ ਸਹਾਈ।
ਤੇ ਗੁਰਬਾਣੀ ਕਹਿੰਦੀ ਹੈ, ਸਿਮਰੋ ਸਿਮਰ ਸੁਖ ਪਾਵੋ, ਸਾਸ ਸਾਸ ਸੰਭਾਲੇ, ਇਹ ਲੋਕ ਪਰਲੋਕ ਸੰਗ ਸਹਾਈ।
ਜਤ ਕਤ ਮੋਹਿ ਰਖਵਾਲੇ, ਗੁਰ ਕਾ ਬਚਨ ਵਸੈ ਜੀ ਨਾਲੇ।
ਜਤ ਕਤ ਮੋਹਿ ਰਖਵਾਲੇ, ਗੁਰ ਕਾ ਬਚਨ ਵਸੈ ਜੀ ਨਾਲੇ।
ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੈ ਜਾਲੇ।
ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹੇ ਨ ਸਾਕੈ ਜਾਲੇ।
ਸੁਣਿਓ, ਜਦੋਂ ਗੁਰੂ ਦਾ ਬਚਨ ਸਾਡੇ ਹਿਰਦੇ 'ਚ ਵਸ ਗਿਆ, ਗੁਰੂ ਦਾ ਸ਼ਬਦ ਸਾਡੇ ਮਨ ਦੇ ਵਿੱਚ ਵਸ ਗਿਆ, ਗੁਰੂ ਦੇ ਦਰਸਾਏ ਮਾਰਗ ਰਸਤੇ ਦੇ ਮੁਤਾਬਕ ਅਸੀਂ ਚੱਲਣ ਲੱਗ ਗਏ, ਤੇ ਫਿਰ ਉਹਦੇ ਪਤਾ ਕੀ ਹੋਏਗਾ?
ਸੁਣਿਓ, ਜਦੋਂ ਗੁਰੂ ਦਾ ਬਚਨ ਸਾਡੇ ਹਿਰਦੇ 'ਚ ਵਸ ਗਿਆ, ਗੁਰੂ ਦਾ ਸ਼ਬਦ ਮਨ ਦੇ ਵਿੱਚ ਵਸ ਗਿਆ, ਗੁਰੂ ਦੇ ਦਰਸਾਏ ਮਾਰਗ ਰਸਤੇ ਦੇ ਮੁਤਾਬਕ ਅਸੀਂ ਚੱਲਣ ਲੱਗੇ, ਤੇ ਫਿਰ ਉਹਦੇ ਪਤਾ ਕੀ ਹੋਏਗਾ?
ਗੁਰੂ ਦੇ ਬਚਨ ਨੇ ਐਸੀ ਕਿਰਪਾ ਕਰ ਦੇਣੀ ਹੈ, ਗੁਰੂ ਦੇ ਸ਼ਬਦ ਨੇ ਇਹ ਖੇਡ ਵਰਤਾ ਦੇਣੀ ਹੈ, ਇਹ ਕਰਾਮਾਤ ਵਰਤ ਜਾਣੀ ਹੈ।
ਬਚਨ ਨੇ ਐਸੀ ਕਿਰਪਾ ਕਰ ਦੇਣੀ ਹੈ, ਸ਼ਬਦ ਨੇ ਇਹ ਖੇਡ ਵਰਤਾ ਦੇਣੀ ਹੈ, ਇਹ ਕਰਾਮਾਤ ਵਰਤ ਜਾਣੀ ਹੈ।
ਫਿਰ ਤੇਰੇ ਅੰਦਰ ਜਿਹੜੀ ਕ੍ਰੋਧ ਦੀ ਅੱਗ ਹੈ ਨਾ, ਉਹ ਤੈਨੂੰ ਸਾੜੇਗੀ ਨਹੀਂ।
ਤੇਰੇ ਅੰਦਰ ਕ੍ਰੋਧ ਦੀ ਅੱਗ ਹੈ, ਸਾੜੇਗੀ।
ਪਹਿਲੀ ਗੱਲ, ਜਲ ਨਹੀਂ ਡੂਬੈ।
ਪਹਿਲੀ ਗੱਲ, ਜਲ ਨਹੀਂ ਡੂਬੈ।
ਕਿਹੜਾ ਜਲ ਨਹੀਂ ਡੂਬੇਗਾ ਤੈਨੂੰ?
ਕਿਹੜਾ ਜਲ ਨਹੀਂ ਡੂਬੇਗਾ ਤੈਨੂੰ?
ਭਵ ਸਾਗਰ, ਸੰਸਾਰ ਦੇ ਸਾਗਰ ਦੇ ਵਿੱਚ ਤੂੰ ਡੁੱਬੇਗਾ ਨਹੀਂ।
ਭਵ ਸਾਗਰ, ਸੰਸਾਰ ਦੇ ਸਾਗਰ ਦੇ ਡੁੱਬੇਗਾ ਨਹੀਂ।
ਤੇ ਮੇਰੇ ਹਜ਼ੂਰ ਬਾਣੀ ਦੇ ਵਿੱਚ ਕਹਿੰਦੇ ਨੇ, ਤਿਤ ਸਰਵਰੜੈ ਭਈਲ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ।
ਗੁਰਬਾਣੀ ਵਿੱਚ ਕਹਿੰਦੇ ਨੇ, ਵਰੜੈ ਨੀਲ ਨਿਵਾਸਾ, ਪਾਣੀ ਪਾਵਕ ਤਿਨ ਹੈ ਕੀਆ, ਪੰਕਜ ਮੋਹ ਪਾਕ ਨਹੀਂ ਚਾਲੈ, ਹਮ ਖਾਤਾ ਹੈ ਡੂਬੀਅਲੇ।
ਕਿਹੜੇ ਡੁੱਬ ਗਏ ਜੀ?
ਕਿਹੜੇ ਡੁੱਬ ਗਏ ਜੀ?
ਖਸਮ ਛੋੜ ਦੂਜਾ ਲੱਗੇ, ਜਿਹੜੇ ਆਪਣੇ ਖਸਮ ਨੂੰ, ਆਪਣੇ ਮਾਲਕ ਨੂੰ ਛੱਡ ਕੇ ਦੂਜੇ ਦੇ ਲੜ ਲੱਗ ਗਏ,
ਛੋੜ ਦੂਜਾ ਲੱਗੇ, ਜਿਹੜੇ ਆਪਣੇ ਆਪਣੇ ਮਾਲਕ ਨੂੰ ਛੱਡ ਕੇ ਦੂਜੇ ਦੇ ਲੜ ਲੱਗ ਗਏ,
ਦੂਜੇ ਦਾ ਪੱਲਾ ਫੜ ਲਿਆ ਜਿਨ੍ਹਾਂ ਨੇ,
ਦੂਜੇ ਦਾ ਪੱਲਾ ਫੜ ਲਿਆ ਜਿਨ੍ਹਾਂ ਨੇ,
ਜਿਹੜੇ ਦੂਜੇ ਦੇ ਹੋ ਗਏ, ਕਿਉਂਕਿ ਦੂਜੇ ਦੀ ਗੱਲ ਤੇ ਹੈ ਹੀ ਕੋਈ ਨਹੀਂ ਹੈ।
ਜਿਹੜੇ ਦੂਜੇ ਦੇ ਹੋ ਗਏ, ਕਿਉਂਕਿ ਦੂਜੇ ਦੀ ਗੱਲ ਤੇ ਹੈ ਹੀ ਕੋਈ ਨਹੀਂ।
ਪਤੀ ਤਾਂ ਇੱਕੋ ਹੀ ਹੁੰਦਾ ਨਾ, ਘਰ ਵਾਲਾ ਤਾਂ ਭੈਣੋ ਇੱਕੋ ਹੀ ਹੁੰਦਾ, ਦੋ ਤਾਂ ਨਹੀਂ ਹੁੰਦੇ, ਇੱਕੋ ਹੀ ਹੁੰਦਾ।
ਪਤੀ ਤਾਂ ਇੱਕੋ ਹੀ ਹੁੰਦਾ ਨਾ, ਘਰ ਵਾਲਾ ਹੁੰਦਾ, ਦੋ ਤਾਂ ਨਹੀਂ ਹੁੰਦਾ, ਇੱਕੋ ਹੀ ਹੁੰਦਾ।
ਸਾਡਾ ਖਸਮ ਸਾਡਾ ਮਾਲਕ ਇੱਕੋ ਹੀ ਹੈ।
ਸਾਡਾ ਸਾਡਾ ਮਾਲਕ ਇੱਕ ਪਿਤਾ ਇੱਕ ਬਾਰਕ, ਤੂੰ ਮੇਰਾ ਗੁਰ ਹੈ।
ਏਕ ਪਿਤਾ ਏਕ ਸਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸਮਝੋ ਬੇਨਤੀ ਨੂੰ।
ਸਮਝੋ ਬੇਨਤੀ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ।
ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ। ਤਸਕਰ ਕਿਹੜੇ?
ਤਸਕਰ ਕਿਹੜੇ?
ਤੇਰੇ ਚੋਰ ਨੇ, ਦੇਹੀ ਅੰਦਰ ਪੰਜ ਚੋਰ ਵਸਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ।
ਚੋਰ ਨੇ, ਦੇਹੀ ਅੰਦਰ ਚੋਰ ਵਸਾ ਹੈ, ਕਾਮ ਕ੍ਰੋਧ ਲੋਭ ਹੰਕਾਰ, ਇਹ ਜਿਹੜੇ ਤੇਰੇ ਚੋਰ ਨੇ ਨਾ ਅੰਦਰ, ਇਹ ਤੈਨੂੰ ਲੁੱਟਣਗੇ ਨਹੀਂ, ਲੁੱਟ ਹੀ ਨਹੀਂ ਸਕਣਗੇ।
ਇਹ ਜਿਹੜੇ ਤੇਰੇ ਚੋਰ ਨੇ ਨਾ ਅੰਦਰ, ਇਹ ਤੈਨੂੰ ਲੁੱਟਣਗੇ ਨਹੀਂ, ਤੈਨੂੰ ਲੁੱਟ ਹੀ ਨਹੀਂ ਸਕਣਗੇ। ਜਿਹੜੀ ਅਸਲੀ ਵਸਤੂ ਤੇਰੇ ਕੋਲ ਹੈ,
ਜਿਹੜੀ ਅਸਲੀ ਵਸਤੂ ਤੇਰੇ ਕੋਲ ਹੈ,
ਭਾਹੇ ਨਾ ਸਾਕੈ ਜਾਲੇ, ਤੈਨੂੰ ਅੱਗ ਸਾੜੇਗੀ ਨਹੀਂ।
ਭਾਹੇ ਨਾ ਸਾਕੈ ਜਲ, ਤੈਨੂੰ ਅੱਗ ਸਾੜੇਗੀ।
ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਨਾ ਉਹ ਮਰਹਿ
ਗੁਰੂ ਨਾਨਕ ਸਾਹਿਬ ਨੇ ਨਾ ਉਹ ਮਰਹਿ
ਨਾ ਠਾਗੇ ਜਾਏ।
ਨਾ ਠੱਗੇ ਜਾ।
ਜਿਨ੍ਹਾਂ ਦੇ ਅੰਦਰ ਨਾਮ ਰਾਮ ਪਰਮਾਤਮਾ ਵਸ ਜਾਂਦਾ ਹੈ, ਉਹ ਨਾ ਠੱਗੇ ਜਾਂਦੇ ਨੇ ਨਾ ਲੁੱਟੇ ਜਾਂਦੇ ਨੇ,
ਜਿਨ੍ਹਾਂ ਦੇ ਅੰਦਰ ਨਾਮ ਰਾਮ ਪਰਮਾਤਮਾ ਵਸ ਜਾਂਦਾ ਹੈ, ਉਹ ਨਾ ਠੱਗੇ ਜਾਂਦੇ ਨੇ ਨਾ ਲੁੱਟੇ ਜਾਂਦੇ,
ਕਿਉਂਕਿ ਐਸੀ ਵਸਤੂ ਹੈ ਉਹਨਾਂ ਦੇ ਕੋਲ ਜਿਹੜੀ ਲੁੱਟੀ ਨਹੀਂ ਜਾਂਦੀ।
ਕਿਉਂਕਿ ਐਸੀ ਵਸਤੂ ਹੈ ਉਹਨਾਂ ਦੇ ਕੋਲ ਲੁੱਟੀ ਨਹੀਂ ਜਾਂਦੀ।